ਹਾਂਜੀ, ਪੱਥਰ ਲਾਉਣ ਵਾਲੇ ਪਹੁੰਚ ਗਏ ਤੇ ਦਿਖਾਉਣੇ ਆ ਜੋ। ਕੱਲ ਵੀ ਲਾਇਆ ਸੀਗਾ ਪੱਥਰ ਤੇ ਅੱਜ ਦੂਜਾ ਦਿਨ ਆ। ਦਿਖਾਉਣੇ ਆ, ਸ਼੍ਰੀ ਰਾਮ ਨਾਲ ਮਿਲਾਉਣੇ ਆ ਫਿਰ। कैसे हो? ਆ ਵਾਈਪਰ ਬਦਲ ਲਿਆਂਦਾ ਸੀ ਕੱਲ, ਪਹਿਲਾਂ ਹੋਰ ਆ ਗਿਆ ਸੀ, ਹੁਣ ਹੋਰ ਟੂਟੀਆਂ ਵਾਲਾ। ਇਹ ਆ ਵੇ ਇੱਥੇ ਸੁਰਾਖ ਹੁੰਦਾ ਥੱਲੇ, ਦੀਂਹਦਾ ਨਹੀਂ, ਖੋਲ੍ਹਣਾ ਪੈਣਾ ਡੱਬਾ। ਆ ਡੱਬੇ ਪਤਾ ਨਹੀਂ ਕਿੰਨੇ ਖਾਲੀ ਕਰਤੇ। ਇਹ 24 ਕੱਲ ਲਾਏ ਸੀ ਤੇ 6-7 ਪੀਸ ਅੱਜ ਲਾਤੇ। ਇੱਕ ਡੱਬੇ 'ਚ ਦੋ ਹੁੰਦੀਆਂ। ਲਓ ਜੀ, ਟਾਈਲ ਲਾਉਣ ਦਾ ਕੰਮ ਚੱਲ ਰਿਹਾ।
ਟੁੱਟ ਗਈ। ਹੈਂ?
और करे के निकल जाए, ईंटा भी रखा हूँ, फिर भी वही है।
ਲਓ ਜੀ, ਡਰਾਇੰਗ ਰੂਮ ਚ ਲਾਤਾ, ਸਫਾਈ ਕਰਦੇ ਆ।
बस चलो।
ਬਸ।
बस, मैं वीडियो बनाने लगा, मैं रुक गया फिर।
ਨਾ ਨਾ, ਤੁਸੀਂ ਕੰਮ ਦਿਖਾਉਣਾ, ਕੰਮ ਤਾਂ ਕਰਦੇ ਦਿਖਾਉਣਾ।
ਕਰ ਦੇਣਗੇ ਸਾਰੇ, ਉਹਨਾਂ ਟੈਨਸ਼ਨ ਕਿਉਂ ਲਊਗੀ ਕੱਲ੍ਹ।
ਮੈਨੂੰ ਆਇਆ ਵੀ ਜੰਮ ਨਾ ਜਾਵੇ।
ਇਹ ਇਹਨਾਂ ਨੂੰ ਪਤਾ ਹੈ, ਤੈਨੂੰ ਥੋੜਾ ਪਤਾ।
ਇਹ ਤਾਂ ਉਵੇਂ ਹੀ ਕਰਕੇ ਦੇਣਗੇ ਜਿਵੇਂ ਸੀਗੀ।
ਵੀਡੀਓ ਦੇਖੀ ਤੂੰ ਕੱਲ ਸੀਗਾ?
नहीं।
ਇਹਨੂੰ ਤੇਰਾ ਨੰਬਰ ਤਾਂ ਭਰ ਕੇ ਤੇ ਬਰਾੜ ਬਲੌਗ।
ਪਰ ਕਰਦਾ।
YouTube पे जाके।
ਬਸ ਜਾਣੇ ਆ? ਜਾਣੇ ਆ?
कल वाला दिखा दे।
ਸਾਫ਼ ਨਹੀਂ ਕਰਨਾ?
साफ करेंगे कल।
मोबाइल दे इसको।
लो।
ਅੱਜ ਨਹੀਂ ਹੁੰਦਾ। ਹਾਂਜੀ, ਦਿਖਾ ਅੱਗੇ ਫਿਰ ਕਿੰਨਾ ਕੰਮ ਕਰਤਾ। ਇੰਨੀ ਟਾਇਲ ਲਾਤੀ ਤੇ ਐਂ ਲਾਉਂਦੇ ਹੈਗੇ। ਹਜੇ ਸਾਫ਼ ਸਫਾਈ ਕਰਨ ਵਾਲੀ ਹੈ ਉੱਤੇ। ਆ ਚਰਕਲ ਜਿਹਾ ਮਾਰ ਗਿਆ ਜਿਵੇਂ ਉੱਤੇ ਉਹ ਪਾਉਂਦੇ ਹੁੰਦੇ ਸੀਮੈਂਟ ਨਾ। ਅੱਜ ਲਾਂਗਾ ਡਰਾਇੰਗ ਰੂਮ 'ਚ। ਉਹ ਪਰਲੇ ਪਾਸੇ ਕਟਿੰਗ ਕਰਕੇ ਲਾਤੀ। ਇਧਰੋਂ ਆਹ ਜਿਹੜੀ ਲਾਈਨ ਸੀ ਇਧਰੋਂ, ਇਹ ਲੌਬੀ 'ਚੋਂ ਸਿੱਧੀ ਕੱਢੀ ਆ। ਕੱਲ੍ਹ ਕੁ ਜਿੰਨੇ ਹੀ ਲਾਏ ਆ ਪੀਸ ਅੱਜ ਵੀ। ਅੱਜ ਥੋੜ੍ਹੀ ਜਿਹੀ ਇੱਧਰ ਕਟਿੰਗ ਪੈ ਗਈ, ਇੱਧਰਲੇ ਪਾਸੇ ਵੀ ਤੇ ਪਰਲੇ ਪਾਸੇ ਵੀ, ਤਾਂ ਕਰਕੇ ਥੋੜ੍ਹਾ ਜਿਹਾ ਟਾਈਮ ਵੱਧ ਲੱਗ ਗਿਆ। ਤੇ ਇੱਥੇ 9 ਇੰਚੀ ਲੱਗੂਗਾ, ਕਾਲਾ ਪੱਥਰ ਲੱਗੂਗਾ, ਬਲੈਕ, 9 ਇੰਚੀ ਗੇਟ ਕੋਲੇ। ਆਹ ਸਾਰੇ ਗੇਟਾਂ ਮੂਹਰੇ ਉਹ ਲਾਵਾਂਗੇ, ਉਹ ਬਲੈਕ ਅੱਡ ਲਿਆਂਦਾ ਵਾ। ਇੱਧਰ ਵੀ ਰਹਿੰਦਾ ਹਜੇ ਲੌਬੀ 'ਚ ਲਾਉਣ ਵਾਲਾ ਥੋੜ੍ਹਾ ਜਿਹਾ। ਇੱਧਰ ਬਾਅਦ ਘਾਟ ਮਗਰੋਂ ਲਾਉਣਗੇ। ਨਾਲ ਦੀ ਨਾਲ ਧੋਆ ਧੁਆਈ ਦਾ ਵੀ ਕੰਮ ਚੱਲ ਰਿਹਾ। ਇਹ ਲਬੇੜ ਦਿੰਦੇ ਆ, ਹੱਥ ਹੱਥ ਲਾ ਦਿੰਦੇ ਆ।
ਹੱਥ ਹੁੱਥ ਲਵਾ ਲਾ ਦਿੰਦੇ ਹੈਗੇ ਐਂ ਲਿਬੜੇ ਸੀਮੈਂਟ ਵਾਲੇ, ਕਈ ਵਾਰੀ ਉਹ ਨਾਲ ਘਸਾ ਦਿੰਦਾ ਅਗਲਾ ਭੁਲੇਖੇ ਨਾਲ। ਕੱਲ੍ਹ ਨੂੰ ਇੱਧਰ ਲਾ ਦੇਣਗੇ। ਹੈਗਾ 10 ਕੁ ਦਿਨਾਂ ਦਾ ਕੰਮ, ਅੱਜ ਦੂਜਾ ਦਿਨ ਸੀਗਾ। ਬਾਕੀ 2 ਦਿਨ ਬਾਥਰੂਮ 'ਚ ਲੱਗਣਗੇ। ਆਹ ਕਮਰਾ ਇੱਕ ਇੱਕ ਦਿਨ 'ਚ ਲੱਗ ਜੂਗਾ। ਆਹ ਕਮਰੇ ਛੋਟੇ ਆ, ਆਹ ਕਮਰਾ ਵੱਡਾ ਹੈਗਾ ਥੋੜ੍ਹਾ ਜਿਹਾ, ਦੇਖੀ ਜਾਊ। ਅਤੇ ਇੱਕ ਦਿਨ ਰਸੋਈ 'ਚ ਲੱਗ ਜੂ ਅਤੇ ਇੱਕ ਦਿਨ 'ਚ ਲੱਗ ਜੂਗੀ ਸਲੈਬ, ਉਦੋਂ ਬਾਅਦ ਪੋਰਚ ਅਤੇ ਬਾਥਰੂਮ ਦਾ ਕੰਮ 2 ਦਿਨਾਂ ਦਾ ਆਂਦਾ। ਸਫਾਈ ਸਫੂਈ ਐਨ ਪੂਰੀ ਹੈਗੀ ਲਾਉਣ 'ਚ। ਅਤੇ ਆਪਣੇ ਪਿੰਡ 'ਚ ਇਹ ਬੰਦਾ ਪਹਿਲੀ ਵਾਰੀ ਆਇਆ, ਪਹਿਲੀ ਵਾਰੀ ਨਹੀਂ ਦੂਜੀ ਵਾਰੀ। ਪਹਿਲਾਂ ਕੰਮ ਥੋੜ੍ਹਾ ਸੀਗਾ ਅਤੇ ਦੂਜੀ ਵਾਰੀ ਆਇਆ ਗਾ ਲਾਉਣ। ਜੇ ਆਪਣੇ ਵਧੀਆ ਲਾਊਗਾ ਤਾਂ ਆਪਣੇ ਦੇਖ ਕੇ ਕੋਈ ਪਿੰਡ 'ਚੋਂ ਜਾਂ ਹੋਰ ਕੋਈ ਲੰਘਦੇ ਟੱਪਦੇ ਤਾਂ ਹੋਰ ਵੀ ਸੱਦਣਗੇ ਇਹਨੂੰ। ਤਾਂ ਕਰਕੇ ਇਹਨੂੰ ਆਖਿਆ ਵੀ ਪੂਰਾ ਵਧੀਆ ਲਾਉਣਾ ਗਾ। ਪਹਿਲਾਂ ਆਪਣਾ ਇਰਾਦਾ ਸੀਗਾ ਵੀ ਜੋੜ ਕੇ ਲਾ ਦਈਏ, ਜੋੜ ਕੇ ਆਂਹਦੇ ਸਹੀ ਨਹੀਂ ਹੁੰਦਾ, ਅਤੇ ਇਹ ਵੀ ਨਹੀਂ ਮੰਨਿਆ ਮਿਸਤਰੀ ਲਾਉਣ ਵਾਲਾ। ਅਤੇ ਤਾਂ ਕਰਕੇ ਆਪਾਂ ਹੁਣ ਗਰੁੱਪ ਛੱਡ ਕੇ ਵਿੱਚ ਸਪੇਸਰ ਪਾ ਕੇ ਥੋੜ੍ਹੀ ਜਿਹੀ ਇੰਨੀ ਕੁ ਛੱਡਤੀ, ਤਾਂ ਕਰਕੇ ਹੁਣ ਐਂ ਲਾਉਣੇ ਹੈਗੇ। ਅਤੇ ਇਹਦੇ 'ਚ ਭਰੀ ਜਾਊਗੀ ਪੋਕਸੀ। ਇਹਦਾ ਊਂ ਗੈਪ ਛੱਡ ਕੇ ਲਾਉਣ ਦਾ ਇੱਕ ਐਂ ਵੀ ਫਾਇਦਾ, ਕਈ ਵਾਰੀ ਬਾਈ ਚਾਂਸ ਗਾਹਾਂ ਕੋਈ, ਕਈ ਵਾਰੀ ਆਪਣੇ ਤੋਂ ਟਾਇਲ ਟੁੱਟ ਜੇ ਕੁਛ ਵੱਜ ਕੇ, ਜਾਂ ਕਈ ਵਾਰੀ ਕੁਛ ਡਿੱਗ ਪੈਂਦਾ ਗਾ ਆਪਣੇ ਤੋਂ, ਅਤੇ ਉਹ ਫਿਰ ਇੱਕ ਪੀਸ ਵੀ ਜਿਹੜਾ ਟੁੱਟਿਆ ਹੁੰਦਾ ਉਹ ਕਟਰ ਨਾਲ ਕੱਟ ਕੇ ਆਹ ਜਿੰਨਾ ਗੈਪ ਆ ਓਨਾ ਲੱਗ ਜਾਂਦਾ ਦੁਬਾਰੇ। ਅਤੇ ਜੇ ਦੂਜਾ ਜੋੜ ਕੇ ਲਾਇਆ ਹੋਵੇ, ਉਹ ਫਿਰ ਜੇ ਆਪਾਂ ਉਹਨੂੰ ਕੱਟ ਕੇ ਕੱਢਾਂਗੇ ਤਾਂ ਦੋ ਚਾਰ ਪੀਸ ਨਾਲ ਹੋਰ ਟੁੱਟਣਗੇ, ਇੱਕ ਦੋ ਪੀਸ ਹੋਰ ਖਰਾਬ ਹੋ ਜਾਂਦੇ ਹੈਗੇ ਨਾਲ ਫਿਰ। ਤਾਂ ਕਰਕੇ ਗੈਪ ਛੱਡ ਕੇ ਵਧੀਆ ਰਹਿੰਦਾ, ਨਾਲੇ ਉਹ ਐਂ ਵੀ ਡੱਬੇ ਜਿਹੇ ਬਣ ਜਾਂਦੇ ਹੈਗੇ, ਵਧੀਆ ਲੱਗਦਾ। ਜੋੜ ਕੇ ਇੱਕ ਹੀ ਫਰਸ਼ ਜਿਹੀ ਬਣ ਜਾਂਦੀ ਹੈ ਉਵੇਂ ਥੋੜ੍ਹਾ ਜਿਹਾ। ਬਾਕੀ ਅੱਡੋ ਅੱਡ ਚੁਆਇਸ ਹੁੰਦੀ ਹੈਗੀ, ਜਿਹਨੂੰ ਜਿਵੇਂ ਵਧੀਆ ਲੱਗਦਾ ਉਵੇਂ ਲਾਓ। ਰਹਿਣਾ ਆਪਾਂ ਗਾ, ਤਾਂ ਕਰਕੇ ਜਿਵੇਂ ਆਪਾਂ ਨੂੰ ਵਧੀਆ ਲੱਗਦਾ ਉਵੇਂ ਲਾਓ। ਕੋਈ ਕਿਵੇਂ ਲਾਉਂਦਾ ਉਹਦਾ ਛੱਡੋ, ਆਪਾਂ ਆਪਦੇ ਹਿਸਾਬ ਨਾਲ ਲਾਇਆ ਜਿਵੇਂ ਆਪਾਂ ਨੂੰ ਵਧੀਆ ਲੱਗਦਾ। ਰਹਿਣਾ ਆਪਾਂ ਡੇਲੀ, ਅਤੇ ਤਾਂ ਕਰਕੇ ਫਿਰ ਆਪਾਂ ਆਪਦੇ ਹਿਸਾਬ ਨਾਲ ਹੀ ਲਵਾਇਆ ਗਾ। ਅਤੇ ਵੈਸੇ ਪਹਿਲਾਂ ਦੋ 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 ਦਾ ਪੀਸ ਲਾਉਂਦੇ ਹੁੰਦੇ ਸੀਗੇ, 2x2 ਦਾ, ਹੁਣ 2-4 ਦਾ ਪੀਸ ਜ਼ਿਆਦਾ ਚੱਲਦਾ, ਤਾਂ ਕਰਕੇ ਫਿਰ ਟਰੈਂਡ ਦੇ ਨਾਲ ਹੀ 2-4 ਦਾ ਪੀਸ ਆਪਾਂ ਲਿਆਂਦਾ ਸੀ।
ਬਾਕੀ ਅੱਜ ਮੌਸਮ ਮੀਂਹ ਵਾਲਾ ਹੋਇਆ ਪਿਆ ਹੈਗਾ, ਬੱਦਲਵਾਈ ਜਿਹੀ ਹੋਈ ਪਈ ਹੈ। ਉੱਧਰੋਂ ਕਣਕਾਂ ਵੀ ਪੂਰੀਆਂ ਪੱਕੀਆਂ ਪਈਆਂ ਗਾ, ਹਫ਼ਤੇ ਕੁ ਤੱਕ ਮਸ਼ੀਨਾਂ ਚੱਲ ਪੈਣਗੀਆਂ ਅਤੇ ਹਫ਼ਤੇ 10 ਦਿਨਾਂ ਤੱਕ ਮਸ਼ੀਨਾਂ ਚੱਲ ਪੈਣਗੀਆਂ ਅਤੇ ਬਚਤ ਰਹੇ ਹੁਣ ਤਾਂ ਫਿਰ ਹੀ ਚੰਗਾ। ਹੁਣ ਮੀਂਹ ਮੂੰਹ ਖਰਾਬ ਹੀ ਕਰੂਗਾ ਐਵੇਂ, ਕਣਕਾਂ ਵਧੀਆ ਖੜ੍ਹੀਆਂ ਗਾ, ਐਵੇਂ ਡਿੱਗ ਪੈਣਗੀਆਂ ਨਹੀਂ ਤਾਂ। ਬਾਕੀ ਹੁਣ ਨੁਕਸਾਨ ਹੀ ਹੈ ਇਹ ਤੋਂ ਬਾਅਦ ਜੇ ਮੀਂਹ ਆਊਗਾ ਤਾਂ। ਬਾਕੀ ਆਹ ਲੱਗੀ ਜਾਂਦੀ ਹੈਗੀ ਟਾਇਲ। ਆਹੀ ਆਪਣੀ ਅੱਜ ਦੀ ਵੀਡੀਓ ਸੀ ਅਤੇ ਕੱਲ੍ਹ ਦੀ ਵੀਡੀਓ 'ਚ ਮਿਲਦੇ ਹਾਂ। ਤਦ ਤੱਕ ਦੇ ਲਈ ਧੰਨਵਾਦ, ਰੱਬ ਰਾਖਾ।